ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਕੁਝ ਹੋਰ ਨਵੇਂ ਪ੍ਰਿੰਟ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਹਾਂ ਕਿ ਤੁਸੀਂ ਉਹਨਾਂ ਨੂੰ ਕਿੱਦਾਂ ਪਾਰਟੀ ਵੀਅਰ ਬਣਾ ਸਕਦੇ ਹੋ। ਤੁਸੀਂ ਇਹਦੇ ਵਿੱਚ 10 ਕੁ ਸੂਟਾਂ ਦੇ ਡਿਜ਼ਾਈਨ ਹੋਣਗੇ, ਜਿਹੜੇ ਕਿ ਤੁਸੀਂ ਆਈਡੀਆ ਲੈ ਕੇ ਆਪਣੇ ਟੇਲਰ ਕੋਲੋਂ ਵੀ ਸਟਿਚ ਕਰਾ ਸਕਦੇ ਹੋ ਤੇ ਸਾਡੇ ਤੋਂ ਵੀ ਰੈਡੀ ਕਰਵਾ ਸਕਦੇ ਹੋ। ਦੂਸਰੀ ਗੱਲ, ਇੱਕ ਹੋਰ ਰਿਕੁਐਸਟ ਕਰਨੀ ਸੀ ਭੈਣਾਂ ਨੂੰ ਕਿ ਜਿੱਦਾਂ ਜਿਹੜੇ ਇਹਦੇ ਵਿੱਚ ਪ੍ਰਿੰਟ ਸੂਟ ਹੁੰਦੇ ਨੇ, ਕਈ ਵਾਰੀ ਉਹ ਸੇਮ ਪ੍ਰਿੰਟ ਸਾਡੇ ਕੋਲੇ ਨਹੀਂ ਮਿਲਦੇ, ਅਵੇਲੇਬਲ ਨਹੀਂ ਹੁੰਦੇ, ਤਾਂ ਅਸੀਂ ਤੁਹਾਨੂੰ ਕੋਈ ਹੋਰ ਪ੍ਰਿੰਟ ਸ਼ੋਅ ਕਰ ਦਿਆ ਕਰਾਂਗੇ, ਤੁਸੀਂ ਉਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ, ਬਟ ਡਿਜ਼ਾਈਨ ਤੁਹਾਨੂੰ ਸੇਮ ਮਿਲ ਜੂਗਾ। ਬਾਕੀ ਜਿਹੜੇ ਇਹਦੇ ਵਿੱਚ ਆਪਾਂ ਪਲੇਨ ਸੂਟ ਪਾਉਣੇ ਹੁੰਦੇ ਆ, ਪਲੇਨ ਸੂਟਾਂ ਉੱਪਰ ਵਰਕ ਕੀਤਾ ਹੋਇਆ ਹੁੰਦਾ, ਉਹ ਤੁਹਾਨੂੰ ਸੇਮ ਮਿਲ ਜਾਣਗੇ, ਸੇਮ ਕਲਰ, ਸੇਮ ਵਰਕ, ਸਾਰਾ ਕੁਝ ਸੇਮ ਮਿਲ ਜੇਗਾ। ਇਹਦੇ ਵਿੱਚ ਇਸ ਵੀਡੀਓ ਵਿੱਚ ਆਪਾਂ ਆਈਡੀਆ ਦਿੱਤਾ ਕਿ ਤੁਸੀਂ ਕਿੱਦਾਂ ਆਪਣੇ ਇੱਕ ਸਿੰਪਲ ਪ੍ਰਿੰਟ ਸੂਟ ਨੂੰ ਕਿੱਦਾਂ ਪਾਰਟੀ ਵੀਅਰ ਡਿਜ਼ਾਈਨਰ ਸੂਟ ਬਣਾ ਸਕਦੇ ਹੋ ਤੇ ਕਢਾਈ ਵਾਲੇ ਸੂਟ ਵੀ ਤੁਸੀਂ ਕਿੱਦਾਂ ਰੈਡੀ ਕਰਵਾ ਸਕਦੇ ਹੋ। ਸਾਡੇ ਤੋਂ ਰੈਡੀ ਕਰਾਉਣਾ, ਤੁਸੀਂ ਸਾਡੇ ਤੋਂ ਰੈਡੀ ਵੀ ਕਰਵਾ ਸਕਦੇ ਹੋ। ਵੀਡੀਓ ਦੇ ਨੀਚੇ ਸਾਡਾ ਨੰਬਰ ਮੈਂਸ਼ਨ ਹੁੰਦਾ ਡਿਸਕ੍ਰਿਪਸ਼ਨ ਵਿੱਚ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਵੀ ਕੁਝ ਡਿਜ਼ਾਈਨ ਆਪਾਂ ਰੈਡੀ ਕੀਤੇ ਹੋਏ ਹੁੰਦੇ ਨੇ ਤੇ ਕੁਝ ਕਲਾਇੰਟ ਨੇ ਆਪਾਂ ਨੂੰ ਪਿਕ ਭੇਜੀਆਂ ਹੋਈਆਂ ਹੁੰਦੀਆਂ ਨੇ ਕਿ ਸਾਨੂੰ ਇਦਾਂ ਦਾ ਡਿਜ਼ਾਈਨ ਬਣਾ ਕੇ ਦਿਓ। ਤੇ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਤਲਬ ਇਹ ਆ ਕਿ ਤੁਹਾਨੂੰ ਵੀ ਨਵੇਂ ਨਵੇਂ ਡਿਜ਼ਾਈਨ ਪਤਾ ਲੱਗ ਸਕਣ ਤੇ ਤੁਸੀਂ ਵੀ ਰੈਡੀ ਕਰਵਾ ਸਕੋ। ਇੱਕ ਰਿਕੁਐਸਟ ਹੋਰ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਸ਼ੋਅ ਹੋ ਸਕਣ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚੈਨਲ ਨੂੰ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਤੇ ਤੁਸੀਂ ਸਾਨੂੰ ਸੁਝਾਅ ਵੀ ਦੇ ਸਕਦੇ ਹੋ ਕਿ ਆਪਾਂ ਤੁਹਾਡੇ ਲਈ ਹੋਰ ਕੀ ਨਵਾਂ ਲੈ ਕੇ ਆ ਸਕਦੇ ਹਾਂ, ਕਿ ਤੁਸੀਂ ਕੀ ਚਾਹੁੰਦੇ ਹੋ ਕਿ ਆਪਾਂ ਚੈਨਲ ਦੇ ਉੱਪਰ ਹੋਰ ਕੁਝ ਨਵਾਂ ਲੈ ਕੇ ਆਈਏ। ਸਾਰੇ ਡਿਜ਼ਾਈਨ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਹੋ ਰਹੇ ਨੇ। ਇਹ ਜਾਰਜਟ ਦੇ ਉੱਪਰ ਸੂਟ ਰੈਡੀ ਹੋਏ ਹੋਏ ਨੇ। ਤੁਸੀਂ ਇਹਨਾਂ ਨੂੰ ਕਾਟਨ ਤੇ, ਕਰੇਪ ਤੇ, ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ। ਕਲਰ ਤੁਸੀਂ ਆਪਣੀ ਚੋਇਸ ਦਾ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਆਪਾਂ ਆਈਡੀਆ ਦਿੱਤੇ ਨੇ ਕਿ ਕਿੱਦਾਂ ਤੁਸੀਂ ਸੂਟ ਰੈਡੀ ਕਰਨਾ ਆਪਣਾ ਅਤੇ ਉਹਨਾਂ ਨੂੰ ਕਿੱਦਾਂ ਪਾਰਟੀ ਵੀਅਰ ਬਣਾਉਣਾ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨ ਪਤਾ ਲੱਗ ਸਕਣ ਤੇ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਜਾਂ ਆਪਣੇ ਟੇਲਰ ਤੋਂ ਰੈਡੀ ਕਰਵਾ ਸਕੋ। ਆਨਲਾਈਨ ਤੁਸੀਂ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ ਤੇ ਵਰਲਡ ਵਾਈਡ ਆਪਣੀ ਸ਼ਿਪਿੰਗ ਆ, ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲ ਜੇਗਾ। ਜਿਵੇਂ ਵੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਇਹਦੇ ਵਿੱਚ ਡਿਜ਼ਾਈਨ ਆਪਾਂ ਸਿਲੈਕਟ ਕਰਕੇ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹਨਾਂ ਤੋਂ ਆਈਡੀਆ ਲੈ ਕੇ ਸੂਟ ਰੈਡੀ ਕਰਵਾ ਸਕਦੇ ਹੋ। Thank you.